ਮਨਜੀਤ ਸਿੰਘ, ਗੁਰਚਰਨ ਸਿੰਘ ਅਚਾਨਕ ਤੋਂ। ਸੁਖਜਿੰਦਰ ਕੌਰ, ਮਨਜੀਤ ਸਿੰਘ ਅਚਾਨਕ ਤੋਂ ਜੀ। ਦਾ ਡਾਕਟਰ ਸਾਹਿਬਾਨਾਂ ਵੱਲੋਂ ਬੜੇ ਹੀ ਤਰੀਕੇ ਨਾਲ, ਬੜੇ ਹੀ ਆਰਾਮ ਦੇ ਨਾਲ ਸਮਝਾਇਆ ਤੇ ਚੈੱਕਅਪ ਕੀਤਾ ਜਾਂਦਾ ਹੈ ਤੇ ਜਿਸ ਪ੍ਰਕਾਰ ਦੀ ਉਹਨਾਂ ਨੂੰ ਮੌਕੇ ਤੇ ਕੋਈ ਅੱਖਾਂ ਦੀ ਪਰੇਸ਼ਾਨੀ ਹੁੰਦੀ ਹੈ ਤਾਂ ਉਸ ਤਰੀਕੇ ਨਾਲ ਪਰਚੀ ਦੇ। ਲੈ ਵੀ ਪਿਆਰੀ ਸੰਗਤ ਜੀ, ਤੁਸੀਂ ਦੇਖ ਰਹੇ ਹੋ ਜੋ ਕਿ aasra Foundation ਜੋ ਸਾਡੇ ਮੁੱਖ ਮਹਿਮਾਨ ਉਰੇ ਪਹੁੰਚਦੇ ਨੇ ਤਾਂ ਸਾਡੇ ਡਾਕਟਰ ਗਿਆਨ ਚੰਦ ਜੀ ਆਜ਼ਾਦ ਤਾਂ ਸਾਰੀ ਟੀਮ ਵੱਲੋਂ ਰਲ ਮਿਲ ਕੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਜਾਂਦਾ। ਹਾਂਜੀ ਹਾਂਜੀ, ਤੇ ਉਹਨਾਂ ਵੱਲੋਂ ਨਿੱਘਾ ਸਵਾਗਤ ਕੀਤਾ ਜਾਂਦਾ ਤੇ ਉਹਨਾਂ ਦਾ ਵਿਸ਼ੇਸ਼ ਤੌਰ ਤੇ aasra Foundation team ਵੱਲੋਂ ਧੰਨਵਾਦ ਵੀ ਕੀਤਾ ਜਾਂਦਾ। ਤੇ aasra Foundation ਦੀ ਟੀਮ ਦੇ ਵਿੱਚ ਤੁਸੀਂ ਦੇਖ ਰਹੇ ਹੋ ਜੋ ਕਿ ਪਰਚੀ ਕਟਾ ਕੇ ਤੁਸੀਂ ਇਸ ਲਾਈਨ ਦੇ ਵਿੱਚ ਜਾ ਸਕਦੇ ਹੋ ਜਿੱਥੇ ਡਾਕਟਰ ਸਾਹਿਬਾਨ ਚੈੱਕਅਪ ਕਰਦੇ ਨੇ ਮਰੀਜ਼ ਦਾ। ਉਰੇ ਦੇਖ ਰਹੇ ਹੋ ਤੁਸੀਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਸਾਥੀ ਪਿਆਰਿਓ, ਤੁਸੀਂ ਦੇਖ ਰਹੇ ਹੋ ਜੋ ਕਿ aasra Foundation Bareta ਦੀ ਟੀਮ ਵੱਲੋਂ ਜੋ ਕਿ ਮਹੀਨੇ ਦੇ ਲਾਸਟ ਐਤਵਾਰ ਨੂੰ ਅੱਖਾਂ ਦਾ ਫਰੀ ਚੈੱਕਅਪ ਆਪਰੇਸ਼ਨ ਕੈਂਪ ਲਗਾਇਆ ਜਾਂਦਾ ਹੈ, ਜਿਸ ਦੇ ਵਿੱਚ ਅੱਜ ਦੇ ਕੈਂਪ ਦੀ ਸਾਰੀ ਜਾਣਕਾਰੀ ਤੁਹਾਨੂੰ ਦੇਵਾਂਗੇ ਤੇ ਵੀਡੀਓ ਨੂੰ ਐਂਡ ਤੱਕ ਦੇਖਦੇ ਰਹੋ। ਜਿੰਨਾ ਵੀ ਅਜੇ ਤੱਕ ਵੀਡੀਓ ਨੂੰ, ਜਿਹੜੇ ਵੀ ਵੀਰ ਇਸ ਵੀਡੀਓ ਨੂੰ ਦੇਖ ਰਹੇ ਨੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਆਉਣ ਵਾਲੇ ਲਾਸਟ ਐਤਵਾਰ ਦਾ aasra Foundation ਜੋ ਕਿ ਭਲਾਈ ਦੇ ਇੱਕ ਸੌ ਇੱਕ ਕੰਮ ਕਰ ਰਹੀ ਹੈ ਤਾਂ ਉਹਨਾਂ ਦੀ ਜਾਣਕਾਰੀ ਤੁਹਾਨੂੰ ਮਿਲਦੀ ਰਿਹਾ ਕਰੇ। ਤਾਂ aasra Foundation ਦਾ ਜੋ ਹੈਲਪਲਾਈਨ ਨੰਬਰ ਹੈ ਉਹ ਥੱਲੇ ਚੱਲ ਰਿਹਾ। ਇਸ ਨੰਬਰ ਤੇ ਤੁਸੀਂ ਇਸ aasra Foundation ਸੇਵਾਦਾਰ ਵੀਰਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਆਜੋ ਵੀ ਅੱਜ ਦੇ ਕੈਂਪ ਦੀ ਦੇਵਾਂਗੇ ਤੁਹਾਨੂੰ ਜਾਣਕਾਰੀ ਜੀ। ਲੈ ਵੀ ਪਿਆਰੀ ਸੰਗਤ ਜੀ, ਤੁਸੀਂ ਦੇਖ ਰਹੇ ਹੋ ਗੁਰੂਦੁਆਰਾ ਸਾਹਿਬ ਭਾਈ ਕਨ੍ਹਈਆ ਜੀ ਬਰੇਟਾ ਮੰਡੀ, ਮੁੱਖ ਸੇਵਾਦਾਰ ਬਾਬਾ ਰਣਜੀਤ ਸਿੰਘ ਜੀ, ਇਹਨਾਂ ਦਾ ਮੋਬਾਈਲ ਨੰਬਰ ਹੈ ਜੀ। ਲੈ ਵੀ ਪਿਆਰੀ ਸੰਗਤ ਜੀ, ਤੁਸੀਂ ਦੇਖ ਰਹੇ ਹੋ ਜੋ ਕਿ ਸ਼ੰਕਰਾ ਅੱਖਾਂ ਦਾ ਹਸਪਤਾਲ ਲੁਧਿਆਣਾ, ਇਹ ਸ਼ੰਕਰਾ ਅੱਖਾਂ ਦਾ ਹਸਪਤਾਲ ਤੋਂ ਟੀਮ ਆ ਕੇ ਜੋ ਉਰੇ ਇਸ ਕੈਂਪ ਦੇ ਵਿੱਚ ਚੈੱਕਅਪ ਕਰਦੀ ਹੈ ਤੇ ਇੱਥੋਂ ਜੋ ਵੀ ਮਰੀਜ਼ ਲੈਂਜ ਪੈਣ ਵਾਲੇ ਹੁੰਦੇ ਨੇ ਤਾਂ ਇਹਨਾਂ ਨੂੰ ਲਿਜਾਇਆ ਜਾਂਦਾ ਤੇ ਲੈਂਜ ਪਾ ਕੇ ਉਰੇ ਛੱਡਿਆ ਜਾਂਦਾ ਜੀ। ਲੈ ਵੀ ਪਿਆਰੀ ਸੰਗਤ ਜੀ, ਤੁਸੀਂ ਦੇਖ ਰਹੇ ਹੋ ਜਿੱਥੇ ਦੂਰੋਂ ਪਿੰਡਾਂ ਸ਼ਹਿਰਾਂ ਤੋਂ ਦੂਰੋਂ ਦੂਰੋਂ ਉਰੇ ਜੋ ਅੱਖਾਂ ਚੈੱਕਅਪ ਕਰਾਉਣ ਵਾਸਤੇ ਲੋਕ ਆਉਂਦੇ ਨੇ ਤੇ ਤੁਸੀਂ ਸਾਰਿਆਂ ਨੂੰ ਪਹਿਲਾਂ ਉਰੇ ਦੇਖ ਰਹੇ ਹੋ ਜੋ ਉਰੇ ਰਹਿਣ ਵਾਸਤੇ ਬੈਠਣ ਵਾਸਤੇ ਬਹੁਤ ਵਧੀਆ ਪ੍ਰਬੰਧ ਕਰਿਆ ਹੋਇਆ ਹੈ ਬਜ਼ੁਰਗਾਂ ਵਾਸਤੇ ਜਿਨ੍ਹਾਂ ਦੇ ਗੋਡੇ ਦੁਖਦੇ ਨੇ।
ਗੋਡੇ ਦੁਖਦੇ ਨੇ ਉਹਨਾਂ ਵਾਸਤੇ ਕੁਰਸੀਆਂ ਵੀ ਲਾਈਆਂ ਹੋਈਆਂ ਨੇ, ਜੋ ਥੱਲੇ ਬੈਠਦੇ ਨੇ ਉਹਨਾਂ ਵਾਸਤੇ ਦਰੀਆਂ ਵੀ ਲਾਈਆਂ ਹੋਈਆਂ ਨੇ। ਸਾਰਿਆਂ ਤੋਂ ਪਹਿਲਾਂ ਤੁਸੀਂ ਉਰੇ ਜਦੋਂ ਵੀ ਇਸ ਕੈਂਪ ਦੇ ਵਿੱਚ ਆਉਂਦੇ ਹੋ ਤਾਂ ਉਰੇ ਸਾਰਿਆਂ ਤੋਂ ਪਹਿਲਾਂ ਇਸ ਜਗ੍ਹਾ ਤੇ ਪਹੁੰਚ ਕੇ ਤੁਸੀਂ ਲਾਈਨਾਂ ਦੇ ਵਿੱਚ ਖੜ ਕੇ ਪਰਚੀ ਕਟਾ ਸਕਦੇ ਹੋ। ਤੇ ਉਰੇ ਬੱਚਿਆਂ ਵੱਲੋਂ ਪਰਚੀ ਕੱਟ ਕੇ ਰਜਿਸਟ੍ਰੇਸ਼ਨ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਉਰੇ ਬੈਠ ਕੇ ਤੁਸੀਂ ਇਸ ਪਰਚੀ ਨੂੰ ਇੰਤਜ਼ਾਮ ਪਰਚੀ ਦਾ ਵੇਟ ਕਰ ਸਕਦੇ ਹੋ। ਉਸ ਤੋਂ ਬਾਅਦ ਉਰੇ ਪਰਚੀ ਬੋਲੀ ਜਾਂਦੀ ਹੈ, ਤੁਹਾਡਾ ਨਾਮ ਬੋਲਿਆ ਜਾਂਦਾ ਹੈ। ਜਦੋਂ ਤੁਹਾਡਾ ਨਾਮ ਬੋਲਿਆ ਜਾਂਦਾ ਤਾਂ ਇਸ ਨਾਂ ਤੋਂ ਤੁਸੀਂ ਆਪਣੀ ਪਰਚੀ ਲੈ ਸਕਦੇ ਹੋ। ਇਸ ਤਰ੍ਹਾਂ ਪਰਚੀ ਦਾ ਨਾਮ ਬੋਲਿਆ ਜਾਂਦਾ ਹੈ। ਸਲੇਮਗੜ੍ਹ ਤੋਂ ਪਹੁੰਚੇ ਹੋਏ ਨੇ ਜੀ, ਤਾਂ ਉਹਨਾਂ ਨੂੰ ਇਹ ਪਰਚੀ ਦਿੱਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਅੱਗੇ ਤੁਸੀਂ ਚੈੱਕਅਪ ਕਰਾਉਣ ਦੇ ਲਈ ਜਾ ਸਕਦੇ ਹੋ। ਤੁਹਾਨੂੰ ਦਿਖਾਉਂਦੇ ਹਾਂ ਅੱਗੇ। ਲੈ ਵੀ ਪਿਆਰੀ ਸੰਗਤ ਜੀ, ਤੁਸੀਂ ਦੇਖ ਰਹੇ ਹੋ ਜੋ ਕਿ aasra Foundation ਜੋ ਸਾਡੇ ਮੁੱਖ ਮਹਿਮਾਨ ਉਰੇ ਪਹੁੰਚਦੇ ਨੇ ਤਾਂ ਸਾਡੇ ਡਾਕਟਰ ਗਿਆਨ ਚੰਦ ਜੀ ਆਜ਼ਾਦ, ਤਾਂ ਸਾਰੀ ਟੀਮ ਵੱਲੋਂ ਰਲ ਮਿਲ ਕੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਜਾਂਦਾ। ਹਾਂਜੀ ਹਾਂਜੀ, ਤੇ ਉਹਨਾਂ ਵੱਲੋਂ ਨਿੱਘਾ ਸਵਾਗਤ ਕੀਤਾ ਜਾਂਦਾ ਤੇ ਉਹਨਾਂ ਦਾ ਵਿਸ਼ੇਸ਼ ਤੌਰ ਤੇ aasra Foundation team ਵੱਲੋਂ ਧੰਨਵਾਦ ਵੀ ਕੀਤਾ ਜਾਂਦਾ। ਤੇ aasra Foundation ਦੀ ਟੀਮ ਦੇ ਵਿੱਚ ਤੁਸੀਂ ਦੇਖ ਰਹੇ ਹੋ ਜੋ ਕਿ ਪਰਚੀ ਕਟਾ ਕੇ ਤੁਸੀਂ ਇਸ ਲਾਈਨ ਦੇ ਵਿੱਚ ਜਾ ਸਕਦੇ ਹੋ, ਜਿੱਥੇ ਡਾਕਟਰ ਸਾਹਿਬਾਨ ਚੈੱਕਅਪ ਕਰਦੇ ਨੇ ਮਰੀਜ਼ ਦਾ। ਉਰੇ ਦੇਖ ਰਹੇ ਹੋ ਤੁਸੀਂ। ਤੇ ਪਿਆਰੀ ਸੰਗਤ ਜੀ, ਤੁਸੀਂ ਦੇਖ ਰਹੇ ਹੋ ਜਿੱਥੇ ਉਰੇ ਚ- ਅੱਖਾਂ ਦਾ ਚੈੱਕਅਪ
ਪਰਦਾ ਕਰਾਉਣਾ ਜੀ।
ਕਰਾਉਣ ਵਾਸਤੇ ਆਏ ਹੋਏ ਮਰੀਜ਼ਾਂ ਦਾ ਡਾਕਟਰ ਸਾਹਿਬਾਨਾਂ ਵੱਲੋਂ ਬੜੇ ਹੀ ਤਰੀਕੇ ਨਾਲ, ਬੜੇ ਹੀ ਆਰਾਮ ਦੇ ਨਾਲ ਸਮਝਾਇਆ ਤੇ ਚੈੱਕਅਪ ਕੀਤਾ ਜਾਂਦਾ ਹੈ ਤੇ ਜਿਸ ਪ੍ਰਕਾਰ ਦੀ ਉਹਨਾਂ ਨੂੰ ਮੌਕੇ ਤੇ ਕੋਈ ਅੱਖਾਂ ਦੀ ਪਰੇਸ਼ਾਨੀ ਹੁੰਦੀ ਹੈ ਤਾਂ ਉਸ ਤਰੀਕੇ ਨਾਲ ਪਰਚੀ ਦੇ ਉੱਪਰ ਲਿਖਿਆ ਜਾਂਦਾ ਹੈ ਤੇ ਲੈਂਜ ਪੈਂਦਾ ਤਾਂ ਲੈਂਜ ਚੈੱਕਅਪ ਕਰਕੇ ਤੇ ਅੱਗੇ।
ਸਾਨੂੰ ਲੈ ਕੇ ਨਹੀਂ ਜਾਂਦੇ।
नहीं नहीं माता जी, नहीं मिली
ਕਿੰਨੇ ਚਿਰ ਨੂੰ ਹੋਊਗਾ?
माता जी अभी अभी बहुत पक्का नहीं, अभी उधर से जाओ।
ਜੀ ਆ ਇਹ ਜੀ ਵੀ
पर्दा पर्दा क्या टुकड़े हैं माता जी।
ਲੈ ਵੀ ਪਿਆਰੀ ਸੰਗਤ ਜੀ, ਜਦੋਂ ਉਹ ਚੈੱਕਅਪ ਕਰਕੇ ਡਾਕਟਰ ਸਾਹਿਬਾਨ ਪਰਚੀ ਕਰਕੇ ਦਿੰਦੇ ਨੇ ਤਾਂ ਉਸ ਤੋਂ ਬਾਅਦ ਜੋ ਵੀ ਪਰਚੀ ਤੇ ਜੇ ਦਵਾਈ ਲਿਖੀ ਹੁੰਦੀ ਹੈ ਤਾਂ ਕਈ ਦਵਾਈ ਲੈ ਲੈਂਦੇ ਨੇ। ਜੇ ਕਿਤੇ ਲੈਂਜ ਪੈਣ ਦੇ ਯੋਗ ਹੁੰਦਾ ਹੈ ਤਾਂ ਉਰੇ ਸਾਰੀ ਚੈੱਕਅਪ ਹੁੰਦੀ ਹੈ, ਚੈੱਕਅਪ ਕੀਤਾ ਜਾਂਦਾ ਹੈ ਤੇ ਮਰੀਜ਼ ਦੀ ਪਰਚੀ ਦੇ ਹਿਸਾਬ ਨਾਲ ਜੋ ਵੀ ਉਹਨਾਂ ਦਾ ਬੀਪੀ, ਸ਼ੂਗਰ ਤੇ ਜੋ ਵੀ ਜੋ ਮੌਕੇ ਤੇ ਬਿਮਾਰੀ ਹੁੰਦੀ ਹੈ ਤਾਂ ਉਸ ਨੂੰ ਚੈੱਕਅਪ ਕਰਕੇ ਅੱਗੇ ਲੈਂਜ ਪਾਉਣ ਵਾਸਤੇ ਤੋਰਿਆ ਜਾਂਦਾ ਜੀ। ਇਹ aasra Foundation team ਵੱਲੋਂ ਬਹੁਤ ਹੀ ਤਰੀਕੇ ਨਾਲ ਜੋ ਹਰ ਮਹੀਨੇ ਦੇ ਲਾਸਟ ਐਤਵਾਰ ਨੂੰ ਇਹ ਅੱਖਾਂ ਦਾ ਚੈੱਕਅਪ ਆਪਰੇਸ਼ਨ ਕੈਂਪ ਲਗਾਇਆ ਜਾਂਦਾ ਜੀ। ਤੇ ਵੀਡੀਓ ਨੂੰ ਜਰੂਰ ਲਾਈਕ ਸ਼ੇਅਰ ਕਰ ਦਿਓ ਤਾਂ ਹੋਰ ਵੀ ਤੁਹਾਡੇ ਵੀਡੀਓ ਸ਼ੇਅਰ ਕਰਨ ਨਾਲ ਤੁਹਾਡੀ ਸੇਵਾ ਲੱਗ ਸਕੇ ਜੀ, ਤਾਂ ਲੋੜਵੰਦ ਨੂੰ ਕਿਸੇ ਨੂੰ ਇਸ ਅੱਖਾਂ ਦੇ ਕੈਂਪ ਦਾ ਲਾਭ ਤੇ ਫਾਇਦਾ ਹੋ ਸਕੇ ਜੀ।
ਜਰਨੈਲ ਸਿੰਘ ਦਰਬਾਰਾ ਸਿੰਘ ਜੀ ਪਟਵਾਲ ਖੁਰਦ ਆਪਣਾ ਆਧਾਰ ਕਾਰਡ ਲੈ ਜਾਓ।
ਮਨਜੀਤ ਸਿੰਘ, ਗੁਰਚਰਨ ਸਿੰਘ ਅਚਾਨਕ ਤੋਂ, ਸੁਖਜਿੰਦਰ ਕੌਰ, ਮਨਜੀਤ ਸਿੰਘ ਅਚਾਨਕ ਤੋਂ ਜੀ।